ਪਿੰਡ ਚੋਂ 10 ਬੰਦੇ ਵੀ ਆ ਜਾਣ।
ਅਸੀਂ ਆਏ ਜੀ, ਮਾਰੂ ਚਾਹ ਪੀ ਰਹੇ ਜੀ, ਆਪਣੇ ਪਿੱਛੇ ਬੈਠੇ ਨੇ, ਮਾਰੂ ਚਾਹ ਪੀ ਰਹੇ ਨੇ ਜੀ, ਦੁੱਧ ਨਹੀਂ ਮਿਲ ਰਿਹਾ ਜੀ ਉਰੇ ਕੋਈ ਬੰਦਾ।
ਅੱਛਾ।
ਹਾਂ, ਆਪਣੇ ਪਿੰਡ ਲਵੇ ਲਵੇ ਕਿੰਨੇ ਪਿੰਡ ਨੇ, ਦੁੱਧਾਂ ਦੀ ਕਿੱਡੀ ਕੁ ਗੱਲ ਹੈ, ਹਰੇਕ ਘਰ, ਹਰੇਕ ਘਰੇ ਦੁੱਧ ਹੈ।
ਜੇ ਇੱਕ ਇੱਕ ਗਲਾਸ ਦੁੱਧ
ਆਪਣਾ ਏਰੀਆ ਸਭ ਤੋਂ ਘੱਟ ਆਉਂਦਾ ਜੀ, ਆਪਣਾ ਛਾਜਲੀ, ਸੰਗਤੀ ਵਾਲਾ, ਛਾਹੜ, ਉਹ ਪਿੰਡ ਦੇ ਬੰਦੇ ਉਹਨਾਂ ਦੇ ਘੱਟ ਆ ਰਹੇ ਨੇ ਆਪਣੇ ਪਿੰਡਾਂ ਦੇ।
ਘੱਟ ਆ ਰਹੇ ਨੇ। ਇਹ ਕਿ ਇੱਥੇ ਆਉਣ, ਇੱਥੇ ਇਲਾਜ ਵੀ ਹੁੰਦਾ ਹੈ, ਵੈਦ ਵੀ ਬੈਠੇ ਨੇ ਉਰੇ ਫ੍ਰੀ। ਢੂਹੀ ਕਿੰਨੀ ਮਰਜ਼ੀ ਦੁਖਦੀ ਹੈ ਕਿਸੇ ਦੀ, ਗੋਡੇ ਦੁਖਦੇ ਨੇ, ਉਹ ਫ੍ਰੀ ਕਿੰਨੀ ਮਰਜ਼ੀ ਉਰੇ ਰਹਿਣ, ਨਾਲੇ ਮਹੀਨਾ ਲਾਓ, 2 ਮਹੀਨੇ, ਨਾਲੇ ਗੋਡਿਆਂ ਦਾ ਦਰਦ ਹੈ ਜਿਹੜਾ ਉਹ ਠੀਕ ਕਰਵਾਓ। ਉਹ ਵੀਡੀਓ ਵੀ ਤੁਹਾਨੂੰ ਵੈਦ ਵਾਲਾ ਨੰਬਰ ਵੀ ਪਾਉਣੇ ਆ ਵਿੱਚ। ਉੱਥੇ ਇੱਥੇ ਆਓ ਤੇ ਇਲਾਜ ਕਰਵਾਓ ਤੇ ਨਾਲੇ ਊਂ ਇੱਜ਼ਤ ਵੱਧਦੀ ਹੈਗੀ। ਕਿਉਂ ਘਰਾਂ 'ਚ ਛਿੱਤਰ ਖਾਂਦੇ ਹੋ ਬੈਠੇ? ਬੇਨਤੀ ਕਰਦੇ ਆ ਕਿ ਖਨੌਰੀ ਬਾਰਡਰ ਤੇ ਆਓ ਤੇ ਨਾਲੇ ਬਾਬਾ ਜੀ ਵੈਦ ਬੈਠੇ ਨੇ, ਉਹਨਾਂ ਵੀ ਤੁਹਾਨੂੰ ਮਿਲਾਉਣੇ ਆ। ਗੋਡੇ ਕਿੰਨੇ ਮਰਜ਼ੀ ਦੁਖਦੇ ਨੇ, ਹਫਤੇ, ਯਾਨੀ ਕਿ ਹਫਤੇ ਬਾਅਦ ਮਾਲਸ਼ ਕਰਦੇ ਨੇ, ਬਿਲਕੁਲ ਠੀਕ ਆ, ਟੱਲੀ ਵਰਗੇ ਹੋ ਜਾਓਗੇ। ਵੀ ਜਿਹਨੇ ਆਪਦੀ ਭਾਈ ਮਾਰਕੀਟ ਬਣਾਉਣੀ ਆ, ਇੱਥੇ ਆ ਜਾਓ। ਇਹ ਹੈ ਪੰਜਾਬ ਦਾ। ਜਿਹੜੇ ਘਰੇ ਛਿੱਤਰ ਖਾਂਦੇ ਨੇ ਐਵੇਂ, ਉਹ ਇੱਥੇ ਆ ਜਾਣ, ਵਧੀਆ ਰਹਿਣਗੇ। ਇੱਥੇ ਬਾਪੂ ਜੀ ਬਾਪੂ ਜੀ ਹੁੰਦੀ ਆ ਉਹਦਾ ਕਹਾਣਾ। ਇੱਥੇ ਆ ਸਤਿਕਾਰ ਬਜ਼ੁਰਗਾਂ ਦਾ ਸਭ ਤੋਂ ਵੱਧ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਕਿਸੇ ਤੇ ਵਗ ਜਾਓ, ਇੱਥੇ ਇਲਾਜ ਵੀ ਹੁੰਦਾ ਹੈ, ਵੈਦ ਵੀ ਬੈਠੇ ਨੇ ਉਰੇ ਫ੍ਰੀ। ਨਾਲੇ ਉਰੇ ਹਰੇਕ ਬਾਪੂ ਜੀ ਬਾਪੂ ਜੀ ਕਹਿ ਕੇ ਬੁਲਾਉਂਦਾ ਹੈ।
ਕਹਿੰਦਾ ਹੀ ਕਹਿੰਦਾ, ਨਿਕਲਦੇ ਨਹੀਂ ਲੋਕ ਜੀ।
ਪਤਾ ਨਹੀਂ ਘਰੇ ਹੀ ਛਿੱਤਰ ਖਾਈ ਜਾਂਦੇ ਨੇ।
ਇੱਜ਼ਤ ਬਣਦੀ ਹੈ ਜੀ ਉਰੇ ਬਹੁਤ ਵਧੀਆ, ਜੇ ਉਰੇ ਆਉਣ, ਨਾਲੇ ਆਪਦੇ ਪਿੰਡ ਦੀ, ਸਾਰੇ ਇਲਾਕੇ ਦੀ ਬਹੁਤ ਵਧੀਆ ਇੱਜ਼ਤ।
ਆ ਆਪਣਾ ਏਰੀਆ ਨਹੀਂ ਆ ਰਿਹਾ ਇਸ ਨੂੰ ਆ ਇਹ।
ਮਾਲਵਾ ਬੈਲਟ ਬਹੁਤ ਘੱਟ ਆ ਰਹੀ ਹੈ।
ਬਹੁਤ ਘੱਟ ਆ।
ਬਹੁਤ ਘੱਟ ਆ ਰਹੀ ਹੈ, ਦੂਰੋਂ ਵਾਲੇ ਆ ਰਹੇ ਨੇ 200-300 ਕਿਲੋ।
ਹਾਂ ਜੀ, ਉਰੇ ਤਾਂ ਮਲੋਟ, ਮੁਕਤਸਰ, ਬਠਿੰਡਾ, ਫਿਰੋਜ਼ਪੁਰ, ਹੋਰ ਇੱਧਰਲੀਆਂ ਘੱਟੋ ਘੱਟ ਪੰਜ ਛੇ ਜ਼ਿਲ੍ਹੇ ਆ ਰਹੇ ਨੇ, ਜਦ ਕਿ ਸੰਗਰੂਰ ਜ਼ਿਲ੍ਹਾ ਘੱਟ ਆ ਰਿਹਾ, ਪਟਿਆਲਾ ਘੱਟ ਆ ਰਿਹਾ।
ਆ ਲਵੇ ਵਾਲੇ ਪਿੰਡ ਆਈ ਜਾਣ, ਜੇ ਰੋਜ਼ ਇੱਕ ਪਿੰਡ ਚੋਂ 10 ਬੰਦੇ ਵੀ ਆ ਜਾਣ।
ਅਸੀਂ ਆਏ ਜੀ, ਮਾਰੂ ਚਾਹ ਪੀ ਰਹੇ ਜੀ, ਆਪਣੇ ਪਿੱਛੇ ਬੈਠੇ ਨੇ, ਮਾਰੂ ਚਾਹ ਪੀ ਰਹੇ ਨੇ ਜੀ, ਦੁੱਧ।
ਜਿਹੜੀਆਂ ਹੁਣ ਬਣੀਆਂ ਨੇ ਦੁਬਾਰੇ ਤਾਂ ਆਏ ਨੇ, ਉਹ ਨਹੀਂ ਆਏ ਹੈਗੇ ਉਗਰਾਹਾਂ ਦੀ ਜਥੇਬੰਦੀ ਕਰਕੇ।
ਨਾ, ਜਥੇਬੰਦੀਆਂ ਦਾ ਕੋਈ ਰੌਲਾ ਨਹੀਂ ਬਈ।
ਕਿਉਂ ਘਰਾਂ 'ਚ ਛਿੱਤਰ ਖਾਂਦੇ ਹੋ ਬੈਠੇ? ਦੋਸਤੋ, ਖਨੌਰੀ ਬਾਰਡਰ ਤੇ ਇੱਕ ਤੁਹਾਨੂੰ ਵੱਖਰੀ, ਆਹ ਦੇਖੋ ਬਾਈ ਟਰੱਕ ਲੈ ਕੇ ਉਰੇ ਟਰੱਕ ਕੇ ਖੜਾਤਾ। ਵੀਡੀਓ ਸ਼ੇਅਰ ਕਰ ਦਿਓ, ਕਮੈਂਟ ਤੇ ਲਾਈਕ ਜ਼ਰੂਰ ਕਰਿਓ ਵੀ ਕਿੰਨਾ ਚਿਰ ਚੱਲੂਗਾ ਹਜੇ ਇਹ ਘੋਲ ਹੈ ਜਿਹੜਾ ਕਿਸਾਨਾਂ ਦਾ, ਕਿੰਨਾ ਚਿਰ ਚੱਲਣਾ ਹਜੇ। ਕੋਈ ਸਮਝ 'ਚ ਹੋਵੇ ਗੱਲ ਤਾਂ ਕਮੈਂਟ ਜ਼ਰੂਰ ਕਰਿਓ। ਇਹ ਘੋਲ ਨੇ ਲਗਭਗ ਸਾਲ ਚੱਲਣਾ ਹੈ, 2 ਸਾਲ ਚੱਲਣਾ ਹੈ ਹਜੇ, ਤੇ ਇਹ ਹਜੇ ਕੋਈ ਆਉਣ ਵਾਲਾ ਸਮਾਂ ਦੱਸੂਗਾ। ਤੇ ਸਾਹਮਣੇ ਆ ਗਿਆ ਜੀ ਜਿਹੜਾ ਉਹ ਚੱਲੇ ਰਿਹਾ, ਤੁਹਾਨੂੰ ਪਤਾ ਹੀ ਹੈ, ਲਗਭਗ ਸਾਲ ਹੋਣ ਵਾਲਾ ਹੈ। ਤਾਂ ਸਰਕਾਰਾਂ ਗੋਲੀਬਾਰੀ ਤੇ ਉਤਰ ਆਈਆਂ, ਫਿਰ ਕਿਸਾਨ ਨਾ ਲਵੇ ਤਾਂ ਉਹਦਾ ਕਹਾਣਾ ਵੀ ਕੀ ਹੁੰਦਾ, ਕਿਸਾਨਾਂ ਲਵੇ ਤਾਂ ਕਹੀਆਂ ਖੁਰਪੇ ਹੁੰਦੇ ਨੇ। ਤੇ ਇਸੇ ਕਰਕੇ ਕਿਸਾਨ ਸ਼ਾਂਤਮਈ ਆ ਜਿਹੜਾ ਬੈਠੇ ਨੇ। ਸਾਹਮਣੇ ਦੇਖ ਸਕਦੇ ਹੋ ਵੀ ਬਾਰਡਰ ਤੁਹਾਨੂੰ ਬਾਰੀ ਦੇਖੀ ਹੋਇਆ ਸਾਰਿਆਂ ਨੇ ਪੰਜਾਬੀਆਂ ਨੇ। ਤੇ ਇੱਥੇ ਤਾਰ ਲਾਤੀ ਵੀ ਕਈ ਸ਼ਰਾਰਤੀ ਵੀ ਆ ਜਾਂਦੇ ਨੇ, ਜਿਵੇਂ ਇੱਕ ਦਿਨ ਇੱਕ ਬੰਦਾ ਪਹਿਲਾਂ ਕੱਲਾ ਵਗ ਗਿਆ ਸੀ। ਕੋਈ ਇਹੋ ਜਿਹੀ ਘਟਨਾ ਐਵੇਂ ਨਾ ਹੋਵੇ, ਕਿਉਂਕਿ ਪਹਿਲਾਂ ਬਹੁਤ ਨੁਕਸਾਨ ਹੋ ਗਿਆ ਕਿਸਾਨਾਂ ਦਾ। ਇੱਕ ਬਾਈ ਕਹਿੰਦਾ ਵੀ ਜਿਹੜੇ ਵਿਹਲੇ ਨੇ ਉਰੇ ਆ ਜਾਣ ਪਿੰਡਾਂ 'ਚ, ਬਹੁਤ ਲੋਕ ਇਹੋ ਜਿਹੇ ਨੇ ਅੰਦੋਲਨ ਦਾ ਹਿੱਸਾ ਬਣਨ। ਪਿੰਡ ਕਪੂਰੇ, ਕਪੂਰਾ ਪਿੰਡ ਤੋਂ, ਮੋਗੇ ਤੋਂ ਦੇਖ ਸਕਦੇ ਹੋ ਵੀ ਟਰੱਕ ਏ ਲਾਤਾ ਬਾਈਆਂ ਨੇ। ਕਹਿਤਾ ਮੈਂ ਕਿਹਾ ਭਾਈ ਜਿਹੜੇ ਜਮੀ ਰੋਟੀ ਤੋਂ ਮੁਹਤਾਜ ਨੇ ਉਰੇ ਆ ਜਾਓ।
ਹੈਂ, ਉਰੇ ਲੰਗਰ ਪਾਣੀ ਐਸ਼ ਹੈ।
ਕੋਈ ਚੀਜ਼ ਦੀ ਘਾਟ ਨਹੀਂ।
ਫਿਰ ਪਿੰਡਾਂ 'ਚ ਹੀ ਭੁੱਖੇ ਮਰੀ ਜਾਂਦੇ ਨੇ ਅੱਧੇ ਤਾਂ।
ਆ ਕੇ ਮੌਜ ਮਾਰੋ। ਨਾਲੇ ਬੰਦੇ ਦੀ ਕਦਰ ਪਊ ਉਰੇ।
ਉਰੇ ਕਦਰ ਪਊਗੀ। ਹੈਂ, ਆਹ ਦੇਖ ਲਓ ਬਈ, ਢੇਰ ਲਾਤੇ ਲੋਕਾਂ ਨੇ, ਕਿਉਂਕਿ ਲੰਗਰ 24 ਘੰਟੇ ਚੱਲਦੇ ਨੇ ਇੱਥੇ।
ਨਹਾਉਣ ਦਾ, ਧੋਣ ਦਾ।
ਨਹਾਉਣ ਦਾ, ਧੋਣ ਦਾ, ਮੈਂ ਕਹਿੰਦਾ ਕੋਈ ਕਮੀ ਹੀ ਨਹੀਂ ਜੀ। ਰਹਿਣ ਦਾ, ਸਾਬਣ ਸੋਡਾ, ਸਾਰਾ ਕੁਛ ਉਰੇ ਕਮੀ ਹੀ ਨਹੀਂ। 24 ਘੰਟੇ ਲੰਗਰ ਚੱਲਦੇ ਨੇ। ਲੱਕੜਾਂ ਦੇ ਬਾਲਣ ਦੇ ਢੇਰ ਲਾਤੇ ਇੱਥੇ। ਤਸਵੀਰਾਂ।
ਬਾਪੂ ਜੀ, ਬਾਪੂ ਜੀ ਕਹਿ ਕੇ ਬੁਲਾਉਂਦੇ।
ਨਾਲੇ ਬਾਪੂ ਜੀ, ਬਾਪੂ ਜੀ, ਕਿਉਂ ਘਰੇ ਛਿੱਤਰ ਖਾਂਦੇ ਹੋ ਲੋਕ? ਅੱਧੇ ਤਾਂ ਖਾਂਦੇ ਹੀ ਨੇ, ਆਪਾਂ ਨੂੰ ਪਤਾ ਹੀ ਅੱਜ ਕੱਲ੍ਹ। ਉਰੇ ਆ ਕੇ ਬੈਠੋ ਮੌਜ ਨਾਲ, ਪੱਕੇ ਹੀ ਬਹਿ ਜਾਣ। ਬਹੁਤ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੂੰ ਘਰੇ ਵੀ ਜਿੰਨੀ ਪੁੱਛਦਾ ਨਹੀਂ ਕੋਈ, ਉਰੇ ਆਉਣ, ਉਹਨਾਂ ਨਾਲ ਇੱਜ਼ਤ ਵਧੂਗੀ। ਪਰ 24 ਘੰਟੇ ਲੰਗਰ ਨੇ। ਤਸਵੀਰਾਂ ਦੇਖ ਸਕਦੇ ਹੋ, ਆਹ ਦੇਖੋ। ਇਸੇ ਕਰਕੇ ਵੀ ਜਿਹਨੇ ਆਪਦੀ ਭਾਈ ਮਾਰਕੀਟ ਬਣਾਉਣੀ ਹੈ, ਇੱਥੇ ਆ ਜਾਓ। ਇਹ ਹੈ ਪੰਜਾਬ ਦਾ, ਪੂਰੇ ਪੰਜਾਬ ਦਾ ਅੰਦੋਲਨ ਹੈ ਜਿਹੜਾ ਚੱਲ ਰਿਹਾ ਕਈ ਕਿਲੋਮੀਟਰ ਲੰਮਾ। ਸਮਝ ਲਓ ਤਸਵੀਰਾਂ, ਕਈ ਲੰਗਰ ਚੱਲ ਰਹੇ ਨੇ। ਜਿਹੜੇ ਘਰੇ ਛਿੱਤਰ ਖਾਂਦੇ ਨੇ ਐਵੇਂ, ਉਹ ਇੱਥੇ ਆ ਜਾਣ, ਵਧੀਆ ਰਹਿਣਗੇ। ਇੱਥੇ ਬਾਪੂ ਜੀ, ਬਾਪੂ ਜੀ ਹੁੰਦੀ ਆ ਉਹਦਾ ਕਹਾਣਾ। ਇੱਥੇ ਆ ਸਤਿਕਾਰ ਬਜ਼ੁਰਗਾਂ ਦਾ ਸਭ ਤੋਂ ਵੱਧ। ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਕਿਸੇ ਤੇ ਵਗ ਜਾਓ, ਕਿਉਂ ਬੈਠੇ ਹੋ ਘਰੇ? ਰਹਿਣ ਨੂੰ ਫ੍ਰੀ ਸਾਰਾ ਕੁਝ, ਯਾਨੀ ਕਿ ਆਪਣਾ ਰਹਿਣ ਨੂੰ ਫ੍ਰੀ ਵਾਲੀ ਗੱਲ ਕੀ, ਲੰਗਰ ਪਾਣੀ ਸਭ ਕੁਝ ਚੜ੍ਹਦੀ ਕਲਾ ਹੈ ਉਰੇ। ਬੇਨਤੀ ਹੈ ਕਿ ਇੱਥੇ ਆਉਣ, ਇੱਥੇ ਇਲਾਜ ਵੀ ਹੁੰਦਾ ਹੈ, ਵੈਦ ਵੀ ਬੈਠੇ ਨੇ ਉਰੇ ਫ੍ਰੀ। ਢੂਹੀ ਕਿੰਨੀ ਮਰਜ਼ੀ ਦੁਖਦੀ ਹੈ ਕਿਸੇ ਦੀ, ਗੋਡੇ ਦੁਖਦੇ ਨੇ, ਉਹ ਫ੍ਰੀ। ਕਿੰਨੀ ਮਰਜ਼ੀ ਉਰੇ ਰਹਿਣ, ਨਾਲੇ ਮਹੀਨਾ ਲਾਓ, 2 ਮਹੀਨੇ, ਨਾਲੇ ਗੋਡਿਆਂ ਦਾ ਦਰਦ ਹੈ ਜਿਹੜਾ ਉਹ ਠੀਕ ਕਰਵਾਓ। ਉਹ ਵੀਡੀਓ ਵੀ ਤੁਹਾਨੂੰ ਵੈਦ ਵਾਲਾ ਨੰਬਰ ਵੀ ਪਾਉਣੇ ਆ ਵਿੱਚ। ਉੱਥੇ ਇੱਥੇ ਆਓ ਤੇ ਇਲਾਜ ਕਰਵਾਓ ਤੇ ਨਾਲੇ ਊਂ ਇੱਜ਼ਤ ਵੱਧਦੀ ਹੈਗੀ। ਕਿਉਂ ਘਰਾਂ 'ਚ ਛਿੱਤਰ ਖਾਂਦੇ ਹੋ ਬੈਠੇ? ਬੇਨਤੀ ਕਰਦੇ ਆ ਕਿ ਖਨੌਰੀ ਬਾਰਡਰ ਤੇ ਆਓ ਤੇ ਨਾਲੇ ਬਾਬਾ ਜੀ ਵੈਦ ਬੈਠੇ ਨੇ, ਉਹਨਾਂ ਵੀ ਤੁਹਾਨੂੰ ਮਿਲਾਉਣੇ ਆ। ਗੋਡੇ ਕਿੰਨੇ ਮਰਜ਼ੀ ਦੁਖਦੇ ਨੇ, ਹਫਤੇ, ਯਾਨੀ ਕਿ ਹਫਤੇ ਬਾਅਦ ਮਾਲਿਸ਼ ਕਰਦੇ ਨੇ, ਬਿਲਕੁਲ ਠੀਕ ਆ, ਟੱਲੀ ਵਰਗੇ ਹੋ ਜਾਓਗੇ। ਤੁਹਾਨੂੰ ਵੈਦ, ਅੱਗੇ ਵੈਦ ਦੇ ਦਰਸ਼ਨ ਵੀ ਕਰਾਉਣੇ ਆ। ਦੇਖੋ, ਚੱਲਦਾ ਜੀ, ਕਥਾ ਕੀਰਤਨ ਚੱਲ ਰਿਹਾ ਹੈ। ਖੂਬਸੂਰਤ ਤਸਵੀਰ ਖਨੌਰੀ ਬਾਰਡਰ ਦੀ, ਚੜ੍ਹਦੀ ਕਲਾ ਦਾ ਪ੍ਰਤੀਕ। ਇਹੀ ਬੇਨਤੀ ਕਰਦੇ ਆ ਵਾਰੀ-ਵਾਰੀ ਕਿ ਦੇਖੋ, ਜਗ੍ਹਾ ਜਗ੍ਹਾ ਕਿਤੇ ਚੌਲਾਂ ਦਾ ਬਾਈਆਂ ਨੇ, ਕਿਤੇ ਕਿਵੇਂ, ਪਹਿਲਾਂ ਉੱਥੇ ਰਸਤੇ 'ਚ ਵੀ ਲਾਇਆ ਹੋਇਆ ਸੀ ਅੱਜ ਬਾਈ।
ਬਸ ਅੱਖ ਜੀ।
ਹਾਂ, ਪਹਿਲਾਂ ਆਏ ਸੀ ਉੱਥੇ ਰਸਤੇ 'ਚ ਵੀ ਲਾਇਆ ਹੋਇਆ ਸੀ।
ਹਾਂਜੀ, ਹਾਂਜੀ।
ਠੀਕ ਹੈ।
ਅਸੀਂ ਸਾਰੇ ਦੁੱਧ ਪਾ ਕੇ ਗਏ ਨਾ, ਚੌਲ ਲਏ ਤੇ ਅੱਜ।
ਕੜ੍ਹੀ ਚੌਲ?
ਨਹੀਂ ਨਾ।
ਆਪਣੀ ਦਾਲ ਸਬਜ਼ੀ।
ਦਾਲ ਸਬਜ਼ੀ।
ਦਾਲ ਸਬਜ਼ੀ, ਠੀਕ ਹੈ।
ਟਮਾਟਰਾਂ ਦੀ ਸਬਜ਼ੀ ਹੈ ਜੀ, ਚੌਲ ਨੇ ਨੂਨ ਪਾਏ।
ਠੀਕ ਹੈ। ਇਹੀ ਬੇਨਤੀ ਕਰਦੇ ਆ ਬਜ਼ੁਰਗਾਂ ਨੂੰ ਵੀ ਨਾਲੇ ਤਾਂ ਉਰੇ ਗੋਡਿਆਂ ਦਾ ਫ੍ਰੀ ਇਲਾਜ ਹੁੰਦਾ, ਪਿੱਛੇ ਵੈਦ ਬੈਠੇ ਨੇ, ਵੀ ਉਰੇ ਆਓ, ਮਹੀਨਾ ਮਹੀਨਾ ਲਾਓ, ਰਿਹਾਇਸ਼ ਫ੍ਰੀ ਹੈ।
ਹਾਂਜੀ, ਹਾਂ।
ਘਰਾਂ 'ਚ ਕਿਉਂ ਛਿੱਤਰ ਖਾਂਦੇ ਹੋ ਐਵੇਂ?
ਨਾ, ਠੀਕ ਹੈ ਜੀ।
ਨਾਲੇ ਉਰੇ ਹਰੇਕ ਬਾਪੂ ਜੀ, ਬਾਪੂ ਜੀ ਕਹਿ ਕੇ ਬੁਲਾਉਂਦਾ ਹੈ।
ਕਹਿੰਦਾ ਹੀ ਕਹਿੰਦਾ, ਨਿਕਲਦੇ ਨੀ ਲੋਕ ਜੀ।
ਪਤਾ ਨਹੀਂ ਘਰੀਂ ਛਿੱਤਰ ਖਾਈ ਜਾਂਦੇ ਨੇ।
ਛਿੱਤਰ ਖਾਈ ਜਾਂਦੇ।
ਬਣਦੀ ਹੈ ਜੀ ਉਰੇ ਬਹੁਤ ਵਧੀਆ, ਜੇ ਉਰੇ ਆਉਣ, ਨਾਲੇ ਆਪਦੇ ਪਿੰਡ ਦੀ, ਸਾਰੇ ਇਲਾਕੇ ਦੀ ਬਹੁਤ ਵਧੀਆ ਇੱਜ਼ਤ।
ਆਹ ਆਪਣਾ ਏਰੀਆ ਨਹੀਂ ਆ ਰਿਹਾ ਜੀ ਸੰਗਰੂਰ ਆ ਇਹ।
ਮਾਲਵਾ ਬੈਲਟ ਬਹੁਤ ਘੱਟ ਆ ਰਹੀ ਹੈ।
ਬਹੁਤ ਘੱਟ ਆ।
ਬਹੁਤ ਘੱਟ ਆ ਰਹੀ ਹੈ। ਦੂਰੋਂ ਵਾਲੇ ਆ ਰਹੇ ਨੇ 200-300 ਕਿਲੋ।
ਹਾਂ ਜੀ, ਉਰੇ ਤਾਂ ਮਲੋਟ, ਮੁਕਤਸਰ, ਬਠਿੰਡਾ, ਫਿਰੋਜ਼ਪੁਰ, ਹੋਰ ਇੱਧਰਲੀਆਂ ਘੱਟੋ ਘੱਟ ਪੰਜ ਛੇ ਜ਼ਿਲ੍ਹੇ ਆ ਰਹੇ ਨੇ, ਜਦ ਕਿ ਸੰਗਰੂਰ ਜ਼ਿਲ੍ਹਾ ਘੱਟ ਆ ਰਿਹਾ, ਪਟਿਆਲਾ ਘੱਟ ਆ ਰਿਹਾ। ਬਹੁਤ ਜਾਣੀ ਉਹ ਬਾਹਰਲੇ ਰਾਜਾਂ ਦੇ, ਜ਼ਿਲ੍ਹਿਆਂ ਦੇ ਬੰਦੇ ਬਹੁਤ ਆ ਰਹੇ ਨੇ।
ਪਰ ਆਪਦੇ ਲਵੇ ਵਾਲੇ ਨਹੀਂ ਆ ਰਹੇ।
ਆਹ ਲਵੇ ਵਾਲੇ ਪਿੰਡ ਹੀ ਆਈ ਜਾਣ, ਜੇ ਰੋਜ਼ ਇੱਕ ਪਿੰਡ ਚੋਂ 10 ਬੰਦੇ ਵੀ ਆ ਜਾਣ।
ਅਸੀਂ ਆਏ ਜੀ, ਮਾਰੂ ਚਾਹ ਪੀ ਰਹੇ ਜੀ, ਆਪਣੇ ਪਿੱਛੇ ਬੈਠੇ ਨੇ, ਮਾਰੂ ਚਾਹ ਪੀ ਰਹੇ ਨੇ ਜੀ, ਦੁੱਧ ਨਹੀਂ ਮਿਲ ਰਿਹਾ ਜੀ ਉਰੇ।
ਠੀਕ ਹੈ।
ਕੀ ਕਰੂਗਾ ਜੀ ਬੰਦਾ?
ਅੱਛਾ।
ਹਾਂ, ਆਪਣੇ ਪਿੰਡ ਲਵੇ ਲਵੇ ਕਿੰਨੇ ਪਿੰਡ ਨੇ, ਦੁੱਧਾਂ ਦੀ ਕਿੱਡੀ ਕੁ ਗੱਲ ਹੈ, ਹਰੇਕ ਘਰ, ਹਰੇਕ ਘਰੇ ਦੁੱਧ ਹੈ।
ਜੇ ਇੱਕ ਇੱਕ ਗਲਾਸ ਦੁੱਧ ਦਾ
ਆਪਣਾ ਏਰੀਆ ਸਭ ਤੋਂ ਘੱਟ ਆਉਂਦਾ ਜੀ, ਆਪਣਾ ਛਾਜਲੀ, ਸੰਗਤੀ ਵਾਲਾ, ਛਾਹੜ, ਉਹ ਪਿੰਡ ਦੇ ਬੰਦੇ ਉਹਨਾਂ ਦੇ ਘੱਟ ਆ ਰਹੇ ਨੇ ਆਪਣੇ ਪਿੰਡਾਂ ਦੇ।
ਘੱਟ ਆ ਰਹੇ ਨੇ।
ਜਿਹੜੀਆਂ ਹੁਣ ਬਣੀਆਂ ਨੇ ਦੁਬਾਰੇ ਤਾਂ ਆਏ ਨੇ, ਉਹ ਨਹੀਂ ਆਏ ਹੈਗੇ ਉਗਰਾਹਾਂ ਦੀ ਜਥੇਬੰਦੀ ਕਰਕੇ।
ਨਾ, ਜਥੇਬੰਦੀਆਂ ਦਾ ਕੋਈ ਰੌਲਾ ਨਹੀਂ ਬਈ, ਇਹ ਤਾਂ
ਇਹ ਤਾਂ ਕੋਈ ਮਰਜ਼ੀ ਆਓ।
ਇਹ ਵੀ ਥੋੜੇ ਇਕਾਈਆਂ ਕਰਕੇ ਅਗਲਾ ਕਹਿੰਦਾ ਮੈਂ ਕਿਉਂ ਆਏ ਕਰਾਂ ਹੁਣ।
ਹਾਂ, ਬਿਲਕੁਲ ਜੀ, ਬਾਈਆਂ ਵਾਲੀ ਗੱਲ ਹੈ ਜਿਹੜੀ, ਉਹ ਗੱਲ ਹੈ ਵੀ ਆਲੇ ਦੁਆਲੇ ਖਨੌਰੀ ਦੇ ਆਲੇ ਦੁਆਲੇ ਪਿੰਡ ਨੇ ਜਿਹੜੇ, ਬਾਈ ਕਹਿੰਦੇ ਵੀ ਉਹ ਆ ਨਹੀਂ ਰਹੇ ਉਰੇ। ਨਾਲੇ ਦੁੱਧ ਦੀ ਜਿਹੜੀ ਕਮੀ ਹੈ ਉਰੇ, ਵੀ ਦੁੱਧ ਲੈ ਕੇ ਆਉਣ ਆਲੇ ਦੁਆਲੇ ਪਿੰਡ, ਕਿੰਨੇ ਹਜ਼ਾਰਾਂ ਪਿੰਡ ਪੈਂਦੇ ਆ ਖਨੌਰੀ ਦੇ ਆਲੇ ਦੁਆਲੇ।
ਇਹ ਗੱਲ ਕਰਦਾ, ਅਸੀਂ ਪੰਜ ਸੱਤ ਬੰਦੇ ਆਏ ਜੀ, ਸਾਡਾ 1600 ਵੋਟ ਆਈ, ਸਾਰਾ ਪਿੰਡ ਕਿੱਥੇ ਆਈ?
ਨਹੀਂ ਆਉਂਦਾ ਜੀ।
ਆਉਂਦੀ ਨਹੀਂ।
ਆਉਂਦੇ ਨਹੀਂ ਲੋਕ।
ਨਾ ਅਨਾਊਂਸਮੈਂਟ।
ਨਾਲੇ ਲੋਕਾਂ ਦੀ, ਕਿਸਾਨਾਂ ਦੀ ਲੜਾਈ ਹੈ।
ਕਿਸਾਨਾਂ ਦੀ ਲੜਾਈ ਹੈ ਜੀ।
ਸਾਡੇ ਪਿੰਡ 'ਚ ਉਗਰਾਹਾਂ ਵਾਲੇ ਕਹੀ ਜਾਂਦੇ ਨੇ ਆਪਣਾ ਕੀ ਕੰਮ ਆ ਉੱਥੇ, ਅਸੀਂ ਧੱਕੇ ਨਾਲ ਤੜਾ ਕੇ ਆਉਂਦੇ ਹਾਂ।
10 ਦਿਨ ਹੋਏ ਨੇ ਸਾਨੂੰ ਆਏ ਨੂੰ ਹੁਣ।
ਫਰਜ਼ ਕਰੋ ਆਪਾਂ ਮੋਰਚਾ ਜਿੱਤਦੇ ਆ, ਮੋਰਚਾ MSP ਵੀ ਸਭ ਨੂੰ ਮਿਲੂਗੀ, ਕਰਜ਼ਾ ਮਾਫੀ ਵੀ ਸਭ ਦੀ ਹੋਊਗੀ।
ਠੀਕ ਹੈ।
ਜਿੰਨੇ ਵੀ ਕਾਨੂੰਨ ਪਾਸ ਹੋਣਗੇ ਸਭ ਵਾਸਤੇ ਇੱਕ ਨੇ।
ਸਭ ਵਾਸਤੇ ਇੱਕ।
ਜਿਹੜੇ ਹੁਣ ਘਰੇ ਬੈਠੇ ਨੇ ਉਹ ਤਾਂ ਉਹਨਾਂ ਦੇ ਵਾਸਤੇ ਵੀ ਇੱਕ ਨੇ, ਜਿਹੜੇ ਆਪਾਂ ਉਰੇ ਲੜ ਰਹੇ ਹਾਂ ਉਹਨਾਂ ਵਾਸਤੇ ਵੀ ਇੱਕ ਨੇ। ਉਹਨਾਂ ਨੂੰ ਆਉਣਾ ਚਾਹੀਦਾ, ਘੱਟੋ ਘੱਟ ਉਹਨਾਂ ਨੂੰ ਮਾੜੀ ਮੋਟੀ ਤਾਂ ਸ਼ਰਮ
ਔਰ ਇਹ ਅਸੀਂ ਪੰਚਾਇਤ ਫਿਰਦੇ ਹਾਂ।
ਬਿਲਕੁਲ, ਧੜੇਬੰਦੀ ਦਾ ਸ਼ਿਕਾਰ ਹੋ ਗਏ ਲੋਕ, ਹੈਂ?
ਹਾਂਜੀ ਹਾਂ, ਧੜੇਬੰਦੀ ਦਾ।
ਕੱਲ੍ਹ ਮੋਹਾਲੀ ਇਕੱਠ ਸੀ ਬੰਦੀ ਸਿੰਘਾਂ ਦੀ ਰਿਹਾਈ ਦਾ। ਲਾਈਨ ਲਾ ਲਓ ਵੀ ਉੱਥੇ ਜਮੇ ਮੈਂ ਕਹਿੰਦਾ 500 ਦਾ ਇਕੱਠ ਹੋਊ।
ਉਹੀ ਗੱਲ ਹੈ ਜੀ।
ਹੈਂ?
ਲੋਕ ਸਮਝ ਨਹੀਂ ਰਹੇ, ਪਤਾ ਨਹੀਂ ਕਦੋਂ ਸਮਝਣ।
ਜਮੇ ਸੌਂ ਗਿਆ, ਦਿਮਾਗ ਹੀ ਸੌਂ ਗਿਆ ਲੋਕਾਂ ਦਾ, ਪੰਜਾਬ ਦਿਆਂ ਦਾ।
ਇਹ ਤਾਂ ਜੀ ਲੋਕਾਂ ਨੂੰ, ਆਪਣੇ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਫੇਰ ਪਤਾ ਲੱਗੂ ਜਦੋਂ ਇੱਥੇ ਵੱਡੇ ਵੱਡੇ ਮਾਲ ਖੁੱਲ੍ਹ ਗਏ, ਕਿਸਾਨਾਂ ਦੀਆਂ ਜ਼ਮੀਨਾਂ ਖੋਹ ਲਈਆਂ, ਜਦੋਂ ਫਿਰ ਇਹਨਾਂ ਨੂੰ ਨੌਕਰੀ ਕਰਨੀ
ਇਹੀ ਆਟਾ ਕਦੋਂ ਮੈਂ
ਦੁਕਾਨਦਾਰਾਂ ਤੇ ਵੀ ਅਸਰ ਪਊ।
ਦੁਕਾਨਦਾਰਾਂ ਤੇ ਵੀ, ਸਾਰੀ ਪਬਲਿਕ ਤੇ ਅਸਰ ਪਊਗਾ ਜੀ।
ਪਰ ਸਮਝਦੇ ਨਹੀਂ ਲੋਕ।
ਹਜੇ ਨਹੀਂ ਸਮਝਦੇ।
ਦਿਹਾੜੀਆਂ ਕਰਨੀਆਂ ਪੈਣਗੀਆਂ।
ਬੰਦਾ ਮਰਨ ਵਰਤ ਤੇ ਬਹਿ ਗਿਆ ਜੀ, ਇਹ ਉੱਪਰ ਦੀ ਕੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਸਾਡੇ ਪਿੰਡ ਦੇ ਵਿੱਚ।
ਕਿਹੜਾ ਪਿੰਡ ਹੈ ਜੀ ਆਪਣਾ?
ਸਾਡਾ ਪਿੰਡ ਛਾਹੜ ਹੈ।
ਛਾਹੜ।
ਹੁਣ ਬਣੀ ਹੈ ਸਾਡੇ ਇਕਾਈ, ਅਸੀਂ ਵੀ ਅੱਕ ਕੇ ਕਰੀ ਹੈ, ਅਸੀਂ ਆਪਦੀ ਮਰਜ਼ੀ ਨਾਲ ਆਉਂਦੇ ਰਹੇ ਹਾਂ।
ਠੀਕ ਹੈ।
ਸਾਡੇ ਉਹ ਸਗੋਂ ਹਲੇ ਵੀ ਰੋਕ ਤੇ ਖੜਦੇ ਨੇ ਵੀ ਆਪਣਾ ਕੀ ਕੰਮ ਆ ਉੱਥੇ, ਕਿਉਂ ਨਹੀਂ ਕੰਮ ਹੈਗਾ ਜੀ।
ਕਿਹੜੀ
ਸਾਰਿਆਂ ਦੀ ਕੰਮ ਆ ਜੀ।
ਉਗਰਾਹਾਂ ਜੀ।
ਹੁਣ ਸਿੱਧੂਪੁਰ ਚ ਆਇਆ।
ਅੱਛਾ।
ਹੁਣ ਅਸੀਂ
ਜਥੇਬੰਦੀਆਂ ਦਾ ਆਪਾਂ ਕੁਝ ਨਹੀਂ ਲੈਣਾ।
ਨਾ ਰੋਕ
ਕਹਿੰਦੇ ਵੀ ਰਹੇ ਨੇ, ਹਾਂਜੀ, ਜਿਹੜੇ ਉਹਨਾਂ ਦੇ ਮਿੱਤ ਫੇਰ ਅਸੀਂ ਖਿੱਚਦੇ ਆ ਬਾਂਹ ਫੜ ਕੇ ਤਾਂ ਉਹ ਕਹਿੰਦੇ ਨੇ ਕੀ
ਅੱਛਾ।
ਪਾਰਟੀ ਬਾਜੀ ਤੌਰ ਤੇ ਹੋਈ ਜਾਂਦਾ ਕੰਮ ਮੈਨੂੰ ਅੰਦਰੋਂ ਅੰਦਰ ਹੀ।
ਪਾਰਟੀ ਬਾਜੀ ਬਣ ਗਈ।
ਐਡਾ ਬੜਾ ਪਿੰਡ ਹੈ, ਬੰਦੇ ਅਸੀਂ 10 ਆਉਂਦੇ ਹੁੰਦੇ ਆ।
ਅਸੀਂ ਸਾਡੇ 1600 ਦੀ ਵੋਟ, ਅਸੀਂ ਪੰਜ ਸੱਤ ਬੰਦੇ ਆ ਜੀ।
ਸਾਨੂੰ ਸਾਲ ਹੋ ਗਿਆ ਸਾਨੂੰ ਆਉਂਦਿਆਂ ਨੂੰ, ਪਰ ਅਸੀਂ ਮਹੀਨੇ ਦੇ 20 ਦਿਨਾਂ ਬਾਅਦ ਆ ਜਾਂਦੇ ਆ ਉਹਦੀ।
ਹੁਣ ਤੁਸੀਂ ਇਕਾਈ ਸਿੱਧੂਪੁਰ ਬਣਾ ਲਈ? ਹੁਣੇ ਬਣਾਈ ਹੈ?
ਹਾਂਜੀ।
ਇੱਕ ਮਹੀਨਾ ਹੋ ਗਿਆ।
ਅਸੀਂ ਵੀ ਸਿੱਧੂਪੁਰ ਬਣਾ ਰਹੇ।
ਹੈਂ?
ਇੱਕ ਮਹੀਨਾ ਹੋ ਗਿਆ ਜਥੇਬੰਦੀ ਬਣਾਈ ਸਾਨੂੰ।
ਛਾਹੜ ਪਿੰਡ ਚ।
ਛਾਹੜ ਪਿੰਡ ਚ। ਠੀਕ ਹੈ। ਅਸੀਂ ਲਗਾਤਾਰ ਹਫ਼ਤੇ ਬਾਅਦ ਪੰਜ ਬੰਦਿਆਂ ਦੀ ਵਾਰੀ ਰੱਖਦੇ ਆ, ਦੋ ਟਰਾਲੀਆਂ ਖੜੀਆਂ ਸਾਡੀਆਂ ਅੱਗੇ।
ਠੀਕ ਹੈ।
ਤੇ ਹਫ਼ਤੇ ਬਾਅਦ ਵਾਰੀ ਬਦਲੀ ਜਾਂਦੀ ਹੈ, ਲਗਾਤਾਰ ਚੱਲ ਰਿਹਾ ਕੰਮ ਸਾਡਾ।
ਪੱਕੇ ਹੋਣੇ ਜੀ।
ਚੱਲ ਰਿਹਾ, ਠੀਕ ਹੈ।
ਠੀਕ ਹੈ।